ਇਸ ਵਕਤ ਮੇਰੇ ਨਾਲ ਸਪੀਕਰ ਕੁਲਤਾਰ ਸੰਧਵਾਂ ਜੀ ਨੇ। ਸੰਧਵਾਂ ਜੀ, ਸਭ ਤੋਂ ਪਹਿਲਾਂ ਮੋਹਿੰਦਰ ਭਗਤ ਜਿੱਤ ਕੇ ਆਏ, ਅੱਜ ਅਫੀਸ਼ੀਅਲ ਤੌਰ ਤੇ ਸ਼ਪਥ ਲਿੱਤੀ ਹੈ, ਕੀ ਕਹੋਗੇ?
ਨਹੀਂ, ਮੈਂ ਉਹਨਾਂ ਨੂੰ ਵਧਾਈ ਦਿੰਦਾ ਜੀ। ਅੱਜ ਉਹਨਾਂ ਨੇ ਸਹੁੰ ਅੱਜ ਲਈ ਹੈ ਔਰ ਅੱਜ ਫਾਰਮਲੀ ਉਹ ਪੰਜਾਬ ਵਿਧਾਨ ਸਭਾ ਦੇ ਮੈਂਬਰ ਬਣ ਗਏ ਹੈ, ਜਲੰਧਰ ਪੱਛਮੀ ਜਿਹੜੀ ਸੀਟ ਹੈ ਉੱਥੋਂ। ਔਰ ਮੈਂ ਆਸ ਕਰਦਾ ਕਿ ਉਹ ਜਲੰਧਰ ਪੱਛਮੀ ਦੇ ਲੋਕਾਂ ਦੀਆਂ ਆਸਾਂ ਤੇ ਖਰੇ ਉਤਰਦੇ ਹੋਏ ਆਪਦੀ ਜਿਹੜੀ ਇਹ ਨਵੀਂ ਜ਼ਿੰਮੇਵਾਰੀ ਹੈ, ਇਹਨੂੰ ਤਨਦੇਹੀ ਨਾਲ ਨਿਭਾਉਣਗੇ।
ਇਸ ਤੋਂ ਇਲਾਵਾ ਵੈਸੇ ਤਾਂ ਸਪੀਕਰ ਹੋ ਤੁਸੀਂ, ਪਰ ਫਿਰ ਵੀ ਇੱਕ ਸਵਾਲ ਕਰ ਲੈਂਦੇ ਹਾਂ ਕਿ ਜੇ ਕਿਸਾਨਾਂ ਦੀ ਗੱਲ ਕਰ ਲਈਏ, ਤੁਸੀਂ ਪਤਾ ਹੀ ਹੋਗਾ ਸ਼ੰਭੂ ਬਾਰਡਰ 'ਚ ਜੋ ਕੁਝ ਚੱਲ ਰਿਹਾ ਹੈ, ਇਹ ਕਿਹਾ ਜਾ ਰਿਹਾ ਕਿ ਕਿਸਾਨ ਕਹਿੰਦੇ ਅੱਗੇ ਜਾਵਾਂਗੇ। ਸਵਾਲ ਇਹ ਚੱਕੇ ਜਾ ਰਹੇ ਨੇ ਕਿ ਸ਼ਾਇਦ ਪੰਜਾਬ ਦੀ ਸਥਿਤੀ ਜਿਹੜੀ ਹੈ, ਲਾਅ ਐਂਡ ਆਰਡਰ ਸਥਿਤੀ, ਉਹ ਨਾ ਖਰਾਬ ਹੋਏ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਹਰਿਆਣਾ ਵੀ ਆਪਣੀ ਬਚਾਅ ਦੀ ਗੱਲ ਕਰਦਾ, ਪੰਜਾਬ ਆਪਣੇ ਬਚਾਅ ਦੀ ਗੱਲ ਕਰਦਾ।
ਦੇਖੋ ਜੀ, ਕਿਸਾਨ ਕੋਈ ਉਪਦਰਵੀ ਥੋੜੀ ਹੈ, ਇਹ ਤੇ ਦੇਸ਼ ਦੇ ਲੋਕਾਂ ਦਾ ਢਿੱਡ ਭਰਦੇ ਆ ਆਪ ਭੁੱਖੇ ਰਹਿ ਕੇ। ਆ ਤੁਸੀਂ ਦੇਖੋ, ਥੋੜੀ ਜੀ ਬਾਰਿਸ਼ ਹੋ ਜੇ, ਸਾਰਾ ਖਰਾਬ ਹੋ ਜਾਂਦਾ ਕੰਮ। ਮਤਲਬ ਸਭ ਤੋਂ ਵੱਧ ਰਿਸਕ ਤੇ ਜਿਹੜਾ ਰਹਿੰਦਾ ਕਿਸਾਨ ਰਹਿੰਦਾ ਔਰ ਸਭ ਤੋਂ ਘੱਟ ਇਨਸ਼ੋਰਡ ਹੈ ਸਾਡਾ ਕਿਸਾਨ। ਗੱਲ ਕਿਸਾਨ ਦੀ ਹੁੰਦੀ ਹੈ, ਲੁੱਟਮਾਰ ਹੋਰ ਕੋਈ ਕਰ ਜਾਂਦਾ। 10 ਲੱਖ ਕਰੋੜ ਤੁਸੀਂ ਇੰਡਸਟਰੀਅਲਿਸਟ ਨੂੰ ਦੇਤਾ ਐ ਸਬਸਿਡੀ, ਉਹ ਕਿਸਾਨ ਦੇ ਵੀ ਕੁਝ ਕਰੋ ਜਿਹੜਾ ਦੇਸ਼ ਦਾ ਅੰਨ ਭੰਡਾਰ ਪੂਰਾ ਕਰਦਾ, ਭੁੱਖਿਆਂ ਨੂੰ ਖਾਣਾ ਦਿੰਦਾ। ਕਰੋਨਾ ਦੇ ਵਿੱਚ ਸਾਰਾ ਕੁਝ ਖੜ ਗਿਆ ਸੀ, ਕਿਸਾਨੀ ਹੈ ਜਿਹਨੇ ਸਾਡੀ ਇਕਨੋਮੀ ਨੂੰ ਬਚਾਈ। ਸੋ ਜੇ ਦੇਸ਼ ਦੀ ਇਕਨੋਮੀ ਨੂੰ ਅੱਗੇ ਲੈ ਕੇ ਜਾਣਾ, ਦੇਸ਼ ਨੂੰ ਅੱਗੇ ਲੈ ਕੇ ਜਾਣਾ, ਤਾਂ ਤੁਹਾਨੂੰ ਸਾਡੀ ਜਿਹੜੀ ਖੇਤੀ ਹੈ, ਸਾਡੀ ਕਿਸਾਨੀ, ਇਹਨੂੰ ਬਚਾਉਣਾ ਪਏਗਾ। ਔਰ ਜਿਹੜਾ law and order, Punjab the law and order ਬਿਲਕੁਲ ਕੰਟਰੋਲ ਦੇ ਵਿੱਚ ਹੈ ਔਰ ਸਾਡੇ ਜਿਹੜੇ ਸਾਰੇ ਸਾਥੀ ਕਿਸਾਨ, ਦੁਕਾਨਦਾਰ, ਅਸੀਂ ਸਾਰੇ ਇਕੱਠੇ ਆ। ਇਹ ਤੇ ਮਤਲਬ ਗੱਲ ਸੁਣੋ ਨਾ ਤੁਸੀਂ, ਗੱਲ ਹੀ ਨਹੀਂ ਸੁਣਦੀ। ਇਹ ਕੋਈ ਬਾਰਡਰ ਥੋੜੀ ਹੈ ਹਿੰਦੁਸਤਾਨ ਪਾਕਿਸਤਾਨ ਦਾ ਕਿ ਤੁਸੀਂ ਉੱਥੇ ਕਿੱਲਾਂ ਗੱਡ ਕੇ ਉਹਨੂੰ ਬੰਦ ਕਰ ਦਿਓਗੇ। ਤੇ ਕੋਰਟ ਨੇ ਵੀ ਉਹਨਾਂ ਨੂੰ ਕਿਹਾ ਤੇ ਉਹਨਾਂ ਨੂੰ ਮੰਨ ਲੈਣਾ ਚਾਹੀਦਾ, ਬਾਰਡਰ ਖੋਲ੍ਹਣਾ ਚਾਹੀਦਾ।
ਬਹੁਤ ਬਹੁਤ ਧੰਨਵਾਦ। ਇਹ ਸੀਗੇ ਸਪੀਕਰ ਕੁਲਤਾਰ ਸੰਧਵਾਂ, ਜਿਹੜੇ ਕਿ ਗੱਲ ਰੱਖਦੇ ਨਜ਼ਰ ਆਏ ਜਿਸ ਤਰੀਕੇ ਨਾਲ ਮੋਹਿੰਦਰ ਭਗਤ ਜਿਹੜਾ ਹੈ ਹੁਣ ਅਫੀਸ਼ੀਅਲ ਤੌਰ ਤੇ ਵਿਧਾਇਕ ਬਣ ਗਏ ਨੇ, ਤੇ ਦੂਜੇ ਪਾਸੇ ਕਿਸਾਨਾਂ ਦੀ ਵੀ ਗੱਲ ਜਿਹੜੀ ਹੈ ਉਹ ਪੂਰੇ ਤਰੀਕੇ ਨਾਲ ਰੱਖਦੇ ਨਜ਼ਰ ਆਏ ਨੇ। ਕੈਮਰਾ ਪਰਸਨ ਰੁਪਿੰਦਰ ਜੱਗੀ ਦੇ ਨਾਲ ਬਜ਼ਮ ਵਰਮਾ, ਡੇਲੀ ਪੋਸਟ, ਚੰਡੀਗੜ੍ਹ। ਇਸ ਵਕਤ ਮੇਰੇ ਨਾਲ ਸਪੀਕਰ ਕੁਲਤਾਰ ਸੰਧਵਾਂ ਜੀ ਨੇ। ਸੰਧਵਾਂ ਜੀ, ਸਭ ਤੋਂ ਪਹਿਲਾਂ ਮੋਹਿੰਦਰ ਭਗਤ ਜਿੱਤ ਕੇ ਆਏ, ਅੱਜ ਅਫੀਸ਼ੀਅਲ ਤੌਰ ਤੇ ਸ਼ਪਥ ਲਿੱਤੀ ਹੈ, ਕੀ ਕਹੋਗੇ?
ਨਹੀਂ, ਮੈਂ ਉਹਨਾਂ ਨੂੰ ਵਧਾਈ ਦਿੰਦਾ ਜੀ। ਅੱਜ ਉਹਨਾਂ ਨੇ ਸਹੁੰ ਅੱਜ ਲਈ ਹੈ ਔਰ ਅੱਜ ਫਾਰਮਲੀ ਉਹ ਪੰਜਾਬ ਵਿਧਾਨ ਸਭਾ ਦੇ ਮੈਂਬਰ ਬਣ ਗਏ ਹੈ, ਜਲੰਧਰ ਪੱਛਮੀ ਜਿਹੜੀ ਸੀਟ ਹੈ ਉੱਥੋਂ। ਔਰ ਮੈਂ ਆਸ ਕਰਦਾ ਕਿ ਉਹ ਜਲੰਧਰ ਪੱਛਮੀ ਦੇ ਲੋਕਾਂ ਦੀਆਂ ਆਸਾਂ ਤੇ ਖਰੇ ਉਤਰਦੇ ਹੋਏ ਆਪਦੀ ਜਿਹੜੀ ਇਹ ਨਵੀਂ ਜ਼ਿੰਮੇਵਾਰੀ ਹੈ, ਇਹਨੂੰ ਤਨਦੇਹੀ ਨਾਲ ਨਿਭਾਉਣਗੇ।
ਇਸ ਤੋਂ ਇਲਾਵਾ ਵੈਸੇ ਤਾਂ ਸਪੀਕਰ ਹੋ ਤੁਸੀਂ, ਪਰ ਫਿਰ ਵੀ ਇੱਕ ਸਵਾਲ ਕਰ ਲੈਂਦੇ ਹਾਂ ਕਿ ਜੇ ਕਿਸਾਨਾਂ ਦੀ ਗੱਲ ਕਰ ਲਈਏ, ਤੁਸੀਂ ਪਤਾ ਹੀ ਹੋਗਾ ਸ਼ੰਭੂ ਬਾਰਡਰ 'ਚ ਜੋ ਕੁਝ ਚੱਲ ਰਿਹਾ ਹੈ, ਇਹ ਕਿਹਾ ਜਾ ਰਿਹਾ ਕਿ ਕਿਸਾਨ ਕਹਿੰਦੇ ਅੱਗੇ ਜਾਵਾਂਗੇ। ਸਵਾਲ ਇਹ ਚੱਕੇ ਜਾ ਰਹੇ ਨੇ ਕਿ ਸ਼ਾਇਦ ਪੰਜਾਬ ਦੀ ਸਥਿਤੀ ਜਿਹੜੀ ਹੈ, ਲਾਅ ਐਂਡ ਆਰਡਰ ਸਥਿਤੀ, ਉਹ ਨਾ ਖਰਾਬ ਹੋਏ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਹਰਿਆਣਾ ਵੀ ਆਪਣੀ ਬਚਾਅ ਦੀ ਗੱਲ ਕਰਦਾ, ਪੰਜਾਬ ਆਪਣੇ ਬਚਾਅ ਦੀ ਗੱਲ ਕਰਦਾ।
ਦੇਖੋ ਜੀ, ਕਿਸਾਨ ਕੋਈ ਉਪਦਰਵੀ ਥੋੜੀ ਹੈ, ਇਹ ਤੇ ਦੇਸ਼ ਦੇ ਲੋਕਾਂ ਦਾ ਢਿੱਡ ਭਰਦੇ ਆ ਆਪ ਭੁੱਖੇ ਰਹਿ ਕੇ। ਆ ਤੁਸੀਂ ਦੇਖੋ, ਥੋੜੀ ਜੀ ਬਾਰਿਸ਼ ਹੋ ਜੇ, ਸਾਰਾ ਖਰਾਬ ਹੋ ਜਾਂਦਾ ਕੰਮ। ਮਤਲਬ ਸਭ ਤੋਂ ਵੱਧ ਰਿਸਕ ਤੇ ਜਿਹੜਾ ਰਹਿੰਦਾ ਕਿਸਾਨ ਰਹਿੰਦਾ ਔਰ ਸਭ ਤੋਂ ਘੱਟ ਇਨਸ਼ੋਰਡ ਹੈ ਸਾਡਾ ਕਿਸਾਨ।
ਗੱਲ ਕਿਸਾਨ ਦੀ ਹੁੰਦੀ ਹੈ, ਲੁੱਟਮਾਰ ਹੋਰ ਕੋਈ ਕਰ ਜਾਂਦਾ। 10 ਲੱਖ ਕਰੋੜ ਤੁਸੀਂ ਇੰਡਸਟਰੀਅਲਿਸਟ ਨੂੰ ਦੇਤਾ ਐ ਸਬਸਿਡੀ, ਉਹ ਕਿਸਾਨ ਦੇ ਵੀ ਕੁਝ ਕਰੋ ਜਿਹੜਾ ਦੇਸ਼ ਦਾ ਅੰਨ ਭੰਡਾਰ ਪੂਰਾ ਕਰਦਾ, ਭੁੱਖਿਆਂ ਨੂੰ ਖਾਣਾ ਦਿੰਦਾ। ਕਰੋਨਾ ਦੇ ਵਿੱਚ ਸਾਰਾ ਕੁਝ ਖੜ ਗਿਆ ਸੀ, ਕਿਸਾਨੀ ਹੈ ਜਿਹਨੇ ਸਾਡੀ ਇਕਨੋਮੀ ਨੂੰ ਬਚਾਈ। ਸੋ ਜੇ ਦੇਸ਼ ਦੀ ਇਕਨੋਮੀ ਨੂੰ ਅੱਗੇ ਲੈ ਕੇ ਜਾਣਾ, ਦੇਸ਼ ਨੂੰ ਅੱਗੇ ਲੈ ਕੇ ਜਾਣਾ, ਤਾਂ ਤੁਹਾਨੂੰ ਸਾਡੀ ਜਿਹੜੀ ਖੇਤੀ ਹੈ, ਸਾਡੀ ਕਿਸਾਨੀ, ਇਹਨੂੰ ਬਚਾਉਣਾ ਪਏਗਾ। ਔਰ ਜਿਹੜਾ law and order, Punjab the law and order ਬਿਲਕੁਲ ਕੰਟਰੋਲ ਦੇ ਵਿੱਚ ਹੈ ਔਰ ਸਾਡੇ ਜਿਹੜੇ ਸਾਰੇ ਸਾਥੀ ਕਿਸਾਨ, ਦੁਕਾਨਦਾਰ, ਅਸੀਂ ਸਾਰੇ ਇਕੱਠੇ ਆ। ਇਹ ਤੇ ਮਤਲਬ ਗੱਲ ਸੁਣੋ ਨਾ, ਤੁਸੀਂ ਗੱਲ ਹੀ ਨਹੀਂ ਸੁਣਦੀ। ਇਹ ਕੋਈ ਬਾਰਡਰ ਥੋੜੀ ਹੈ ਹਿੰਦੁਸਤਾਨ ਪਾਕਿਸਤਾਨ ਦਾ ਕਿ ਤੁਸੀਂ ਉੱਥੇ ਕਿੱਲਾਂ ਗੱਡ ਕੇ ਉਹਨੂੰ ਬੰਦ ਕਰ ਦਿਓਗੇ। ਤੇ ਕੋਰਟ ਨੇ ਵੀ ਉਹਨਾਂ ਨੂੰ ਕਿਹਾ ਤੇ ਉਹਨਾਂ ਨੂੰ ਮੰਨ ਲੈਣਾ ਚਾਹੀਦਾ, ਬਾਰਡਰ ਖੋਲ੍ਹਣਾ ਚਾਹੀਦਾ।
ਬਹੁਤ ਬਹੁਤ ਧੰਨਵਾਦ। ਇਹ ਸੀਗੇ ਸਪੀਕਰ ਕੁਲਤਾਰ ਸੰਧਵਾਂ, ਜਿਹੜੇ ਕਿ ਗੱਲ ਰੱਖਦੇ ਨਜ਼ਰ ਆਏ ਜਿਸ ਤਰੀਕੇ ਨਾਲ ਮੋਹਿੰਦਰ ਭਗਤ ਜਿਹੜਾ ਹੈ ਹੁਣ ਅਫੀਸ਼ੀਅਲ ਤੌਰ ਤੇ ਵਿਧਾਇਕ ਬਣ ਗਏ ਨੇ, ਤੇ ਦੂਜੇ ਪਾਸੇ ਕਿਸਾਨਾਂ ਦੀ ਵੀ ਗੱਲ ਜਿਹੜੀ ਹੈ ਉਹ ਪੂਰੇ ਤਰੀਕੇ ਨਾਲ ਰੱਖਦੇ ਨਜ਼ਰ ਆਏ ਨੇ। ਕੈਮਰਾ ਪਰਸਨ ਰੁਪਿੰਦਰ ਜੱਗੀ ਦੇ ਨਾਲ ਬਜ਼ਰ ਵਰਮਾ, ਡੇਲੀ ਪੋਸਟ, ਚੰਡੀਗੜ੍ਹ।